ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਇਲਾਹੀ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਗੁਰੂ ਸਾਹਿਬਾਨ ਦੀਆਂ ਰਹਿਮਤਾਂ ਹਨ, ਜਿਨ੍ਹਾਂ ਰਹਿਮਤਾਂ ਨੇ ਸਾਨੂੰ ਗੁਰੂ ਗੋਦ ਵਿੱਚ ਕੁਝ ਸਮਾਂ ਬਖਸ਼ਿਸ਼ ਕੀਤਾ ਹੈ। ਸਰਦਾਰ ਹਿਟਲਰ ਸਿੰਘ ਜੀ ਬੱਬਰ, ਜਿਨ੍ਹਾਂ ਦਾ ਸਾਰਾ ਪਰਿਵਾਰ ਜੋ ਉਹਨਾਂ ਦੇ ਨਾਮ ਤੇ ਵੀ ਬਾਣੀ ਦਾ ਜਾਪ ਹਰ ਸਾਲ ਕਰਾਂਦਾ ਹੈ, ਤੇ ਚਾਰੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਸਾਰੇ ਸ਼ਹੀਦਾਂ ਦੀ ਯਾਦ ਵਿੱਚ ਇਹ ਜਾਪ ਕੀਤੇ ਜਾਂਦੇ ਹਨ। ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਸਾਹਿਬਜ਼ਾਦਿਆਂ ਤੋਂ ਵੱਧ ਪਿਆਰ ਕਰਦੇ ਸਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਗੁਰਸਿੱਖਾਂ ਨੂੰ। ਤੇ ਇਹ ਨਹੀਂ ਵੀ ਗੁਰੂ ਕਰਦਾ, ਗੁਰੂ ਨਾਨਕ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਹਨ। ਤੇ ਗੁਰਬਾਣੀ ਵਿੱਚ ਲਿਖਿਆ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਦਸਵੇਂ ਜਾਮੇ 'ਚ ਗੁਰੂ ਨੇ ਉਂਗਲ ਕਰਕੇ ਗੱਲ ਕਹਿ ਦਿੱਤੀ ਕਿ ਐ ਸੰਸਾਰ ਤੇ ਵਸਣ ਵਾਲਿਓ, ਮੇਰੇ ਇਹਨਾਂ ਬੋਲਾਂ ਨੂੰ ਚੇਤੇ ਰੱਖਿਓ। ਮੈਂ ਆਪਣਿਆਂ ਨਾਲ ਨਹੀਂ, ਤੁਹਾਡੇ ਨਾਲ ਪਿਆਰ ਕਰਨਾ। ਮੈਂ ਤੁਹਾਨੂੰ ਕਿਹਾ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਆਓ ਉਹਨਾਂ ਬੱਚਿਆਂ ਦੀ ਯਾਦ ਵਿੱਚ ਆਪਾਂ 20 ਮਿੰਟਾਂ ਦਾ ਸਮਾਂ ਲਾਣਾ ਹੈ। ਇੰਨੀ ਇਕਾਗਰਤਾ ਬਖਸ਼ਿਸ਼ ਕਰਿਓ, ਕਿਉਂਕਿ ਕੀਰਤਨ ਵਿੱਚ ਵਾਜੇ ਦੀ ਆਵਾਜ਼ ਹੁੰਦੀ ਹੈ, ਚੱਲ ਜਾਂਦਾ ਕੰਮ। ਜਦੋਂ ਕਥਾ ਵਿੱਚ ਕੋਈ ਗੱਲਬਾਤ ਕਰਦਾ, ਸਾਰਾ ਕੰਮ ਖਰਾਬ ਹੋ ਜਾਂਦਾ। ਇਸ ਕਰਕੇ ਇਕਾਗਰਤਾ ਦੀ ਦਾਤ ਬਖਸ਼ਿਸ਼ ਕਰਿਓ। ਧਿਆਨ ਧਰਿਓ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦਾ, ਜਿਹਦੀ ਮਕਸਦਾਂ ਵਾਸਤੇ ਜਿਹੜੀਆਂ ਦੀਵਾਰਾਂ ਨੂੰ ਮਲੀਆਮੇਟ ਕਰਕੇ ਪਾਠ ਪ੍ਰਕਾਸ਼ ਕਰ ਦਿੱਤਾ ਗਿਆ, ਉਹਨਾਂ ਦੀਵਾਰਾਂ ਦਾ ਬਹੁਤ ਲੰਬਾ ਸਮਾਂ ਦੀਵਾਰਾਂ ਬਰਕਰਾਰ ਰਹੀਆਂ ਜੀ। ਬੜੀ ਵੱਡੀ ਇੱਕ ਨਿਸ਼ਾਨੀ ਸੀ ਸਾਡੇ ਬੱਚਿਆਂ ਲਈ ਉਹ। ਉਹਨਾਂ ਨੂੰ ਉਸੇ ਤਰ੍ਹਾਂ ਰੱਖਣਾ ਚਾਹੀਦਾ ਸੀ। ਭਾਵੇਂ ਥੋੜ੍ਹੀਆਂ ਬਹੁਤੀਆਂ ਇੱਟਾਂ ਸੰਭਾਲੀਆਂ ਨੇ, ਪਰ ਉਹਨੂੰ ਇੱਕ ਆਮਦਨ ਦਾ ਜ਼ਰੀਆ ਬਣਾਇਆ ਗਿਆ ਪ੍ਰਬੰਧਕੀ ਢਾਂਚੇ ਵੱਲੋਂ। ਉੱਥੇ ਪਾਠ ਪ੍ਰਕਾਸ਼ ਕੀਤਾ ਜਾਂਦਾ। ਉਹਨਾਂ ਦੀਵਾਰਾਂ ਦੇ ਖੁੱਲ੍ਹੇ ਦਰਸ਼ਨ ਹੋਣੇ ਚਾਹੀਦੇ ਸਨ, ਤਾਂ ਜੋ ਸਾਡੇ ਬੱਚਿਆਂ ਨੂੰ, ਸਾਡੀ ਪੀੜ੍ਹੀ ਨੂੰ ਪਤਾ ਲੱਗਦਾ ਵੀ ਸਾਡੇ ਉਹਨਾਂ ਪਿਆਰੇ ਭਰਾਵਾਂ ਨੇ, ਜਿਨ੍ਹਾਂ ਦਾ ਭਰਾ ਸਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਬਣਾਇਆ ਵੀ ਤੁਸੀਂ ਵੀ ਮੇਰੇ ਪੁੱਤਰ ਹੋ। ਛਾਤੀ ਨਾਲ ਲਾ ਕੇ ਆਖਿਆ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਸੋ ਉਸ ਪਾਵਨ ਕਥਾ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰਾਂ ਨੂੰ ਸੀਸ ਝੁਕਾ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 8-9 ਮਹੀਨਿਆਂ ਦੇ ਜੰਗ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਦਸਵੇਂ ਪਾਤਸ਼ਾਹ ਨੇ ਛੱਡਿਆ। ਇਹ ਗਾਥਾ ਆਪ ਸਾਰਿਆਂ ਨੇ ਬੜੀ ਵਾਰੀ ਸੁਣੀ।
ਸਰਸਾ ਨਦੀ ਦੇ ਕਿਨਾਰੇ ਤੇ ਪਰਿਵਾਰ ਦੋ ਟੁਕੜਿਆਂ ਵਿੱਚ ਵੰਡਿਆ ਗਿਆ। ਇੱਕ ਪਾਸੇ ਛੋਟੇ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ। ਜਦੋਂ ਅਸੀਂ ਰਾਤ ਨੂੰ ਤੁਰਦੇ ਹਾਂ ਤੇ ਤਨ ਤੇ ਬੇਅੰਤ ਕੱਪੜੇ ਅਸੀਂ ਲੈਂਦੇ ਹਾਂ। ਮੋਟਰਸਾਈਕਲ ਸਕੂਟਰ ਤੇ ਜਾਣਾ ਤੇ ਚੰਗਾ ਐਨ ਆਪਣੇ ਆਪ ਨੂੰ ਕੱਪੜਿਆਂ ਨਾਲ ਲੱਦ ਲਈਦਾ ਵੀ ਹਵਾ ਨਾ ਲੱਗੇ। ਬਾਹਰ ਨਿਕਲੇ, ਪਹਿਲੀ ਗੱਲ ਤੇ ਛੇਤੀ ਛੇਤੀ ਇਹਨਾਂ ਮਹੀਨਿਆਂ 'ਚ ਅਸੀਂ ਬਾਹਰ ਹੀ ਨਹੀਂ ਨਿਕਲਦੇ। ਸਵੇਰੇ ਉੱਠਣਾ ਲੇਟ ਸ਼ੁਰੂ ਕਰ ਦਿੱਤਾ ਵੀ ਠੰਡ ਬਹੁਤ ਹੈ। ਲੋੜ ਪੈਣ ਤੇ ਗਏ ਤੇ ਆਪਣੇ ਆਪ ਨੂੰ ਪੂਰਨ ਤੌਰ ਤੇ ਢੱਕਿਆ ਹੁੰਦਾ, ਪਰ ਅਸੀਂ ਕਦੀ ਧਿਆਨ ਧਰਿਆ ਉਸ ਮਾਂ ਦਾ ਜਿਹਦੇ ਕੋਲ ਇੱਕ ਨੌਕਰ ਰਹਿ ਗਿਆ ਬਸ, ਉਹ ਵੀ ਸਮੇਂ ਤੇ ਧੋਖਾ ਦੇ ਜਾਂਦਾ ਹੈ। ਇੱਕ ਖੱਚਰ ਸੀ ਮਾਤਾ ਕੋਲ, ਜਿਹਦੇ ਵਿੱਚ ਦੋ ਖੁਰਜੀਆਂ, ਕੁਝ ਕੱਪੜੇ ਮਾੜੇ ਮੋਟੇ ਨੇ, ਕੁਝ ਮੋਹਰਾਂ ਹਨ। ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਮਾਂ ਰਾਤ ਕੱਟਦੀ ਹੈ। ਉਦੋਂ ਵੀ ਪੂਰੇ ਕੱਪੜੇ ਨਹੀਂ ਜੀ। ਬੱਚਿਆਂ ਦੀ ਉਮਰ ਕਿੰਨੀ? 7 ਤੇ 9 ਸਾਲ। ਅਸੀਂ ਉਹਨਾਂ ਦੀ ਸ਼ਹੀਦੀ ਤੋਂ ਸਿੱਖਿਆ ਕੀ ਲੈਣੀ ਸੀ? ਅਸੀਂ ਸਾਰੀ ਉਮਰ ਤਰਕ ਕੁਤਰਕ ਰਹੇ ਵੀ 7 ਤੋਂ ਇੰਨੇ ਮਹੀਨੇ ਵੱਧ ਸੀ, ਛੋਟੇ ਸਨ। 7 ਤੇ 9 ਸਾਲ ਆਮ ਲਿਖਤ ਹੈ, ਸਾਰੇ ਇਤਿਹਾਸਕਾਰਾਂ ਨੇ, ਵਿਦਵਾਨਾਂ ਨੇ ਮੰਨਿਆ ਵੀ ਇੰਨੇ ਕੁ ਆਯੂ ਦੇ ਸਨ। ਹੁਣ 7 ਸਾਲਾਂ ਦਾ ਬੱਚਾ ਕਿਤੇ ਥੋੜ੍ਹਾ ਜਿਹਾ ਬਿਸਤਰ ਚੋਂ ਬਾਹਰ ਹੋਵੇ ਜਾਂ ਤਨ ਤੇ ਕੱਪੜੇ ਨਾ ਹੋਣ ਤੇ ਮਾਂ ਪਿਓ ਲੜਦੇ ਨੇ ਵੀ ਤੂੰ ਕੱਪੜੇ ਨਹੀਂ ਪਾਉਂਦਾ, ਠੰਡ ਬਹੁਤ ਹੈ। ਪੋਹ ਦਾ ਮਹੀਨਾ ਹੈ, ਠੰਡੀ ਹਵਾ ਠੋਕਰਾਂ ਮਾਰ ਰਹੀ ਹੈ ਸਰੀਰ ਨੂੰ। ਮਾਤਾ ਇਹਨਾਂ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਸਫ਼ਰ ਨੂੰ ਤੈਅ ਕਰਦੀ, ਆਪਣੇ ਲਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਧਿਆਨ ਧਰਦੀ ਵੀ ਪਤਾ ਨਹੀਂ ਮੈਂ ਤੇ ਵਿਛੜ ਗਈ ਹਾਂ, ਮੇਰੇ ਵੱਡੇ ਪੋਤਰੇ, ਮੇਰਾ ਪੁੱਤਰ, ਮੇਰੀ ਪੁੱਤਰਾਂ ਨਾਲੋਂ ਪਿਆਰੀ ਸੈਨਾ, ਉਹ ਕਿਸ ਦਸ਼ਾ ਵਿੱਚ ਹੋਣਗੇ, ਉਹਨਾਂ ਦਾ ਕਿਵੇਂ ਗੁਜ਼ਾਰਾ ਹੁੰਦਾ ਹੋਵੇਗਾ, ਪਤਾ ਨਹੀਂ ਸੈਨਾ ਨਾਲ ਲੜਦੇ ਉਹਨਾਂ ਨਾਲ ਕੀ ਵਾਪਰੇਗਾ। ਇੱਕ ਅਲੱਗ ਹੋ ਗਏ, ਇੱਕ ਅੱਜ ਤੇ ਥੋੜ੍ਹਾ ਜਿਹਾ ਅਲੱਗ ਹੋਈਏ, ਕਿਸੇ ਮੇਲੇ ਵਿੱਚ ਸਭਾ ਵਿੱਚ ਵੀ ਕੋਈ ਅਲੱਗ ਹੋ ਜਾਏ ਤੇ ਆਪਣੇ ਕੋਲ ਫੋਨ ਨੇ, ਆਪਾਂ ਪੁੱਛ ਲੈਂਦੇ ਹਾਂ ਵੀ ਕਿੱਥੇ, ਥਾਂ ਦੱਸਦੇ ਨੇ ਵੀ ਇੱਥੇ ਆ ਜਾ, ਪਰ ਉਦੋਂ ਤੇ ਕੁਝ ਵੀ ਨਹੀਂ ਸੀ। ਸਤਿਗੁਰੂ ਰੋਪੜ ਤੋਂ ਹੁੰਦੇ ਹੋਏ ਚਮਕੌਰ ਸਾਹਿਬ ਦੀ ਗੜ੍ਹੀ 'ਚ ਜਾ ਕੇ ਟਿਕਾਣਾ ਕਰਦੇ ਨੇ। ਆਪ ਜੀ ਨੇ ਦਰਸ਼ਨ ਕੀਤੇ ਨੇ, ਨੇੜੇ ਹੈ, ਪਰ ਜਦੋਂ ਦਰਸ਼ਨ ਕਰਨ ਜਾਓ ਨਾ ਚਮਕੌਰ ਸਾਹਿਬ ਦੀ ਗੜ੍ਹੀ 'ਚ, ਆਪਾਂ ਜਦੋਂ ਮੈਂ ਵਾਰ-ਵਾਰ ਇੱਕੋ ਗੱਲ ਰਿਪੀਟ ਕਰਨਾ, ਕਈਆਂ ਨੂੰ ਹੋਣਾ ਵੀ ਭਾਈ ਸਾਹਿਬ ਵਾਰ-ਵਾਰ ਇਹ ਕਿਉਂ ਕਹਿੰਦੇ ਹਨ। ਅਸੀਂ ਜਾਂਦੇ ਹਾਂ ਪਿਕਨਿਕ ਦੇ ਤੌਰ 'ਤੇ ਵੀ ਅੱਜ ਛੁੱਟੀ ਹੈ, ਜਾਂ ਕਈਆਂ ਨੇ ਆਖਿਆ ਜੀ ਫਿਰ ਤੇ ਬੜੀ ਭੀੜ ਹੋ ਜਾਏਗੀ, ਹੁਣ ਘਰ ਆਓ ਪਹਿਲਾਂ ਹੀ, ਇਹ ਭੀੜ ਵਿੱਚ ਜਾਣ ਤੋਂ ਵੀ ਡਰੇ।
ਕਿਤੇ ਧਿਆਨ ਦਿਓ, ਮੈਂ ਖੁਦ ਰੁਦਨ ਕੀਤਾ ਸੀ ਗੜ੍ਹੀ ਤੇ ਖਲੋ ਕੇ। ਉੱਥੇ ਧਿਆਨ ਧਰਿਓ ਵੀ ਸਤਿਗੁਰੂ ਸਾਹਮਣੇ ਨੇ, ਪਿਤਾ ਸਾਹਮਣੇ ਹੋਵੇ ਤੇ ਬੱਚਿਆਂ ਦੀ ਛਾਤੀ ਦੇ ਵਿੱਚ ਸਮੇਂ ਦੇ ਹਾਕਮਾਂ ਦੀਆਂ ਤਲਵਾਰਾਂ ਵੱਜਦੀਆਂ ਹੋਣ, ਬੰਦੂਕਾਂ ਵੱਜਦੀਆਂ ਹੋਣ, ਗੋਲੀਆਂ, ਤੀਰਾਂ ਦੇ ਫੱਟ ਵੱਜਦੇ ਹੋਣ, ਉਹ ਲਹੂ ਲੁਹਾਨ ਹੋਣ ਤੇ ਪਿਤਾ ਜੈਕਾਰੇ ਛੱਡੇ। ਜਿੰਨੇ ਫੱਟ ਵੱਜਦੇ ਨੇ ਓਨੇ ਜੈਕਾਰੇ ਛੱਡਦੇ ਨੇ ਸਤਿਗੁਰੂ ਗੋਬਿੰਦ ਸਿੰਘ ਸਾਹਿਬ। ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਆਪਣੇ ਤਨ ਦੇ ਲਹੂ ਨਾਲ ਨਹੀਂ, ਜਿਨ੍ਹਾਂ ਨੂੰ ਉਹਨਾਂ ਵੱਢਿਆ ਉਹਨਾਂ ਦੇ ਤਨ ਦੇ ਲਹੂ ਦੇ ਨਾਲ ਵੀ ਲਹੂ ਲੁਹਾਨ ਹੋ ਗਈਆਂ। ਤੇ ਜਦੋਂ ਭੁਆਟਣੀ ਖਾ ਕੇ ਡਿੱਗਦੇ ਨੇ, ਸਭਨਾਂ ਨੂੰ ਪਤਾ ਲੱਗਦਾ ਵੀ ਹੁਣ ਮੇਰੇ ਬੱਚੇ ਸ਼ਹੀਦੀ ਪਾ ਗਏ ਨੇ, ਤੇ ਸ਼ਹੀਦੀ ਪਾਉਣ ਤੋਂ ਬਾਅਦ ਜੈਕਾਰੇ ਛੱਡਦੇ ਨੇ, ਮਾਯੂਸ ਨਹੀਂ ਹੁੰਦੇ, ਉਦਾਸੀ ਵਿੱਚ ਨਹੀਂ ਜਾਂਦੇ ਸਤਿਗੁਰੂ। ਉਹ ਅੱਜ ਦੇ ਰਾਜਿਆਂ ਵਰਗੇ ਰਾਜੇ ਨਹੀਂ ਸਨ। ਉਹ ਤੇ ਇੱਥੋਂ ਤੱਕ ਬਿਆਨ ਕਰ ਦਿੰਦੇ ਨੇ ਵੀ ਆਓ ਹੁਣ ਮੈਂ ਵੀ ਜਾਣਾ ਮੈਦਾਨੇ ਜੰਗ 'ਚ। ਅੱਜ ਇਸ ਕਥਾ ਦੀ ਸਵੇਰੇ ਆਰੰਭਤਾ ਕੀਤੀ, ਇੱਕ ਹਫ਼ਤਾ ਅਸੀਂ ਇਹ ਕਥਾ ਕਰਨੀ ਹੈ 28 ਤਰੀਕ ਤੱਕ। ਇਤਿਹਾਸਕਾਰ ਕਹਿੰਦਾ ਕੀੜਿਆਂ ਵਾਂਗੂ ਸੀ ਫੌਜ ਚਮਕੌਰ ਸਾਹਿਬ ਦੀ ਗੜ੍ਹੀ ਦੇ ਸਾਹਮਣੇ। ਆਪਾਂ ਨੂੰ ਭੁਲੇਖਾ ਸਿਰਫ ਪਾਇਆ ਗਿਆ ਇਤਿਹਾਸਕਾਰਾਂ ਨੇ ਵੀ 10 ਹੀ ਲੱਖ ਸਨ। 10 ਲੱਖ ਲਿਖਿਆ ਹੋਇਆ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਵੀ ਸ਼ਾਹੀ ਸੈਨਾ ਆਈ। ਸਤਿਗੁਰਾਂ ਨੂੰ ਸੂਹੀਆਂ ਨੇ ਖਬਰ ਦਿੱਤੀ ਵੀ ਔਰੰਗਜ਼ੇਬ ਨੇ 10 ਲੱਖ ਸੈਨਾ ਭੇਜੀ ਹੈ। ਵਜ਼ੀਰ ਖਾਂ, ਖਵਾਜਾ ਮਰਦੂਦ, ਜਾਟ, ਗੁੱਜਰ ਜਿਹੜੇ ਇਨਾਮ ਦੀ ਲਾਲਚ ਵਿੱਚ ਸਤਿਗੁਰਾਂ ਨੂੰ ਫੜਨਾ ਚਾਹੁੰਦੇ ਸਨ, ਉਹ ਪਤਾ ਨਹੀਂ ਕਿੰਨੇ ਕੁ ਆਏ। ਇੱਥੋਂ ਵਾਲੀ ਪੰਜਾਬ ਦੀ ਫੌਜ ਉਹਨਾਂ 10 ਲੱਖ ਨਾਲੋਂ ਅਲੱਗ ਸੀ ਜਿਹੜੇ ਸਤਿਗੁਰਾਂ ਦਾ ਮੁਕਾਬਲਾ ਕਰ ਰਹੇ ਨੇ ਪਹਾੜੀ ਰਾਜੇ ਅਨੰਦਪੁਰ ਸਾਹਿਬ ਵਾਲੇ ਜਿਹੜੇ ਪਿੱਛੇ ਲੱਗੇ ਨੇ, ਇਹ ਉਸ ਗਿਣਤੀ ਵਿੱਚ ਨਹੀਂ ਸਨ। ਹੁਣ ਗੜ੍ਹੀ ਦੇ ਆਲੇ ਦੁਆਲੇ ਸੈਨਾ ਹੀ ਸੈਨਾ, ਇਸ ਕਰਕੇ ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਜਦੋਂ ਕੋਈ ਸ਼ਸਤਰ ਚਲਾਉਣ ਵਾਲਾ ਉੱਚੀ ਜਗ੍ਹਾ ਤੋਂ ਹੋਵੇ, ਨੀਵੇਂ ਥਾਂ ਤੇ ਛੇਤੀ ਵਾਰ ਹੋ ਜਾਂਦਾ, ਉੱਚੇ ਨੂੰ ਮਾਰਨਾ ਬੜਾ ਔਖਾ ਹੈ। ਸਤਿਗੁਰੂ ਉੱਚੀ ਮਮਟੀ ਤੇ ਬਹਿ ਕੇ ਤੀਰ ਛੱਡਦੇ ਰਹੇ। ਕੱਲ੍ਹ ਪਰਿਵਾਰ ਵਿਛੋੜੇ ਦਾ ਦਿਨ ਸੀ ਜੀ, ਅੱਜ ਸੈਨਾ ਤੇ ਸਤਿਗੁਰੂ ਮਾਤਾ ਜੀ ਇਹ ਆਪਣਾ ਸਫ਼ਰ ਤੈਅ ਕਰ ਰਹੇ ਨੇ, ਵੱਖਰੇ ਵੱਖਰੇ ਥਾਵਾਂ ਤੇ ਠਹਿਰਾਓ ਹੁੰਦਾ ਹੈ। ਅਸੀਂ ਕੇਵਲ ਉੱਥੇ ਜਾ ਕੇ ਦਰਸ਼ਨ ਨਹੀਂ ਕਰਨੇ ਹੁੰਦੇ, ਅਸੀਂ ਮਹਿਸੂਸ ਕਰਨਾ ਹੁੰਦਾ ਵੀ ਇੱਥੇ ਉਹਨਾਂ ਨਾਲ ਵਾਪਰਿਆ ਕਿਵੇਂ। ਉਹ ਥਾਂ ਤੇ ਉਹ ਨੀਹਾਂ ਦੇ ਕੋਲ ਬਹਿ ਜਾਓ, ਸਾਡਾ ਤਾਂ ਧੱਕਾ ਮੁੱਕੀ ਇੰਨੀ ਭੀੜ ਹੋਣੀ ਵੀ ਸਾਡੇ ਕੋਲੋਂ ਬੈਠੇ ਨਹੀਂ ਜਾਣਾ। ਅਸੀਂ ਜਾਂਦੇ ਵੀ ਬੜੀ ਘੱਟ, ਜਿੰਨੀ ਸਾਡੀ ਜ਼ਿੰਦਗੀ ਦੀ ਰਫ਼ਤਾਰ ਤੇਜ਼ ਹੋਈ ਓਨੀਆਂ ਸਾਨੂੰ ਭਿਆਨਕ ਬਿਮਾਰੀਆਂ ਲੱਗੀਆਂ ਨੇ। ਸਹਿਜ ਟਿਕਾਅ ਸਾਡੇ ਜੀਵਨ 'ਚ ਨਹੀਂ ਰਿਹਾ। ਜ਼ਿੰਦਗੀ ਦਾ ਦਾਇਰਾ ਜਿਹੜਾ ਹੈ ਇੰਨਾ ਅਸੀਂ ਤੇਜ਼ ਕਰ ਲਿਆ ਜੀਵਨ ਜਿਉਣ ਦਾ ਤਰੀਕਾ, ਵੀ ਉਸ ਤੇਜ਼ੀ ਦੇ ਵਿੱਚ ਹੀ ਸਾਡਾ ਬੜਾ ਵੱਡਾ ਨੁਕਸਾਨ ਹੋ ਰਿਹਾ। ਜਿਸ ਪੇਟ ਦੀ ਭੁੱਖ ਨੂੰ ਮਿਟਾਉਣ ਵਾਸਤੇ ਵਿਅਕਤੀ ਕਮਾਉਂਦਾ ਹੈ, ਉਸ ਪੇਟ ਦੀ ਭੁੱਖ ਨੂੰ ਮਿਟਾਉਣ ਲਈ ਜਦੋਂ ਖਾਂਦਾ ਉਹ ਵੀ ਵਕਤ ਸਿਰ ਨਹੀਂ ਖਾਂਦਾ। ਜਿਹੜੇ ਬੱਚੇ ਕੰਮ ਕਾਜ ਤੇ ਜਾਂਦੇ ਨੇ, ਕਿਤੇ ਉਹਨਾਂ ਨੂੰ ਵੇਖਿਓ, ਉਹ ਵੱਡੇ ਵੱਡੇ ਸ਼ਹਿਰਾਂ 'ਚ, ਮੈਂ ਦਿੱਲੀ ਰਿਹਾ, ਚਾਰ ਚਾਰ ਪੂੜੀਆਂ ਛੋਲੇ ਖਾਧੇ ਮੁੱਲ ਲੈ ਕੇ, ਬਸ ਆਪਣੇ ਕੰਮ ਤੇ ਵਾਹੁਦਾ ਹੀ ਭੱਜੇ, ਸਹੀ ਖਾਣਾ ਵੀ ਨਹੀਂ ਉਹ ਖਾ ਰਹੇ। ਇਸ ਕਰਕੇ ਅਸੀਂ ਘਾਤਕ ਬਿਮਾਰੀਆਂ ਦੇ ਸ਼ਿਕਾਰ ਹਾਂ।
ਸਤਿਗੁਰਾਂ ਨੇ ਜਦੋਂ ਪ੍ਰੇਰਿਤ ਕੀਤਾ, ਉਹਨਾਂ ਆਖਿਆ ਸੀ ਕਾਮਯਾਬ ਹੋਣਾ ਤੇ ਥੋੜ੍ਹਾ ਹੀ ਖਾਣਾ ਹੈ, ਥੋੜ੍ਹਾ ਹੀ ਸੌਣਾ ਹੈ, ਥੋੜ੍ਹਾ ਹੀ ਬੋਲਣਾ, ਤਾਂ ਕਾਮਯਾਬ ਹੋਏਗਾ, ਨਹੀਂ ਤੇ ਨਹੀਂ। ਸਿੱਖਾਂ ਨਾਲੋਂ ਵੱਧ ਸਨੇਹ ਸੀ ਸਤਿਗੁਰਾਂ ਦਾ, ਪੁੱਤਰਾਂ ਨਾਲੋਂ ਵੱਧ, ਮਾਫ ਕਰਨਾ, ਸਿੱਖਾਂ ਦੇ ਨਾਲ। ਤੇ ਗੁਰੂ ਸਾਹਿਬ ਬੱਚਿਆਂ ਨੂੰ ਭੇਜਦੇ ਨੇ, ਆਪ ਹੀ ਤਿਆਰ ਹੋ ਜਾਂਦੇ ਹਨ। ਪਰ ਸਿੱਖਾਂ ਨੇ ਬੇਨਤੀ ਕੀਤੀ, ਆਪ ਜੀ ਨੇ ਸੁਣਿਆ ਵੀ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ 'ਚ ਚਲੇ ਗਏ, ਉੱਥੋਂ ਗੁਲਾਬੇ ਮਸੰਦ ਦੇ ਘਰ ਰਾਤ ਕੱਟੀ। ਗਨੀ ਖਾਨ, ਨਬੀ ਖਾਨ ਪਠਾਨ, ਉਹਨਾਂ ਦੇ ਕੋਲ ਸਤਿਗੁਰੂ ਠਹਿਰੇ, ਮਾਫ ਕਰਨਾ, ਗੁਲਾਬਾ ਮਸੰਦ ਡਰ ਗਿਆ ਸੀ ਤੇ ਇਹ ਮੁਸਲਮਾਨ ਭਰਾ ਜਿਹੜੇ ਨੇ, ਇਹਨਾਂ ਰਾਤ ਆਪਣੇ ਘਰ ਰੱਖਿਆ ਵੀ ਕੋਈ ਪਰਵਾਹ ਨਹੀਂ ਸਾਨੂੰ, ਸਾਨੂੰ ਕੋਹਲੂ ਨਾਲ ਪੀੜ ਦੇਣ ਤਾਂ ਵੀ ਕੋਈ ਨਹੀਂ ਗੱਲ। ਤੇ ਤੁਸੀਂ ਕਦੀ ਧਿਆਨ ਦਿੱਤਾ ਹੈ ਵੀ ਗੁਲਾਬਾ ਤੇ ਰਹਿ ਗਿਆ, ਇਹ ਦੋਵੇਂ ਮੁਸਲਮਾਨ ਗੁਰੂ ਦੇ ਚਰਨਾਂ 'ਚ ਅੱਜ ਵੀ ਬੈਠੇ ਨੇ, ਇਹਨਾਂ ਦੀ ਬਣੀ ਹੋਈ ਜਗ੍ਹਾ ਉੱਥੇ ਜਦੋਂ ਦਰਸ਼ਨ ਕਰਨ ਜਾਓਗੇ, ਇਹਨਾਂ ਨੇ ਥਾਂ ਬਣਾ ਲਈ ਆਪਣੀ। ਹੁਣ ਗੁਰੂ ਸਾਹਿਬ ਲੰਮੇ ਜੱਟਪੁਰੇ ਦੀ ਧਰਤੀ ਤੇ ਪਹੁੰਚ ਗਏ ਨੇ। ਉੱਥੇ ਸਤਿਗੁਰਾਂ ਬੱਚਿਆਂ ਦੀ ਖਬਰ ਸੁਣੀ ਜੀ, ਨੂਰਾ ਮਾਹੀ ਹੈ ਇੱਕ ਸਤਿਗੁਰਾਂ ਦਾ ਸੇਵਕ, ਉਸ ਨਗਰ ਦੇ ਰਹਿਣ ਵਾਲਾ। ਉਹ ਚੌਧਰੀ ਕਹਿੰਦਾ ਵੀ ਇਹ ਪੈਦਲ ਜਾਂਦਾ, ਇਹਦੀ ਭੈਣ ਵਿਆਹੀ ਸੀ ਫਤਿਹਗੜ੍ਹ ਸਾਹਿਬ, ਨੂਰੇ ਮਾਹੀ ਦੀ। ਸਭ ਆਖਿਆ ਬੱਚਿਆਂ ਦੀ ਖਬਰ ਚਾਹੀਦੀ। ਸਾਨੂੰ ਪਤਾ ਲੱਗਾ ਵੀ ਸੂਬਾ ਸਰਹੰਦ ਨੇ ਫੜ ਲਏ ਨੇ, ਉੱਥੇ ਕੀ ਹੋਇਆ ਸਾਨੂੰ ਇਹ ਚੰਗੀ ਤਰ੍ਹਾਂ ਨਹੀਂ ਸਮਝ ਆਈ। ਹਾਲਾਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਗੁਰੂ ਸਾਹਿਬ ਜਾਣਦੇ ਸੀ। ਉਹ ਚੌਧਰੀ ਕਹਿੰਦਾ ਵੀ ਇਹ ਸਵੇਰੇ ਜਾਂਦਾ, ਸ਼ਾਮੀਂ ਆ ਜਾਂਦਾ, ਪਰ ਇਹ ਤੇਜ਼ ਜਾਂਦਾ ਪੈਦਲ। ਪਹਿਲੋਂ ਪੈਦਲ ਪੈਂਡਾ ਸੀ, ਗੱਡੀਆਂ ਕਾਰਾਂ ਨਹੀਂ ਸਨ। ਇਹਨੇ ਬੇਨਤੀ ਨੂੰ ਮੰਨਿਆ। ਨੂਰਾ ਮਾਹੀ ਕੁਝ ਕਹਿੰਦੇ ਨੇ ਇੱਕ ਦਿਨ ਚ, ਖੈਰ 2 ਦਿਨ ਚ ਆ ਗਿਆ ਹੋਵੇ, ਪਤਾ ਲੈ ਕੇ ਵਾਪਸ ਆਇਆ। ਸਤਿਗੁਰੂ ਚੌਧਰੀ ਰਾਏ ਕੱਲੇ ਦੀ ਹਵੇਲੀ ਦੇ ਵਿੱਚ ਦੀਵਾਨ ਲਾ ਕੇ ਬੈਠੇ ਨੇ। ਦੀਵਾਨਾਂ ਦੀ ਸਮਾਪਤੀ ਹੋਈ ਤੇ ਗੁਰੂ ਸਾਹਿਬ, ਇਤਿਹਾਸਕਾਰ ਕਹਿੰਦਾ, ਵਾਰ-ਵਾਰ ਆਪਣੇ ਏਲਚੀ ਨੂੰ ਕਹਿੰਦੇ ਨੇ ਵੀ ਜਾ ਉਹ ਕਿੱਕਰ ਤੇ ਪਿਆ ਸਾਹਮਣੇ, ਉੱਥੇ ਚੜ੍ਹ ਕੇ ਵੇਖ ਮਾਹੀ ਆਇਆ ਕਿ ਨਹੀਂ ਆਇਆ, ਅਸੀਂ ਜਾਣਾ ਅੱਗੇ ਛੇਤੀ। ਖੈਰ ਇੰਨੀ ਦੇਰ ਤੱਕ ਮਾਹੀ ਆਉਂਦਾ ਹੈ। ਮਾਹੀ ਨੇ ਜੋ ਕੁਝ ਫਤਿਹਗੜ੍ਹ ਸਾਹਿਬ ਹੋਇਆ ਉਹ ਸਾਰਾ ਆਪਣੀ ਭੈਣ ਤੋਂ ਉਹਦੇ ਘਰ ਰਾਤ ਰਹਿ ਕੇ ਸੁਣਿਆ। ਉਹ ਹੈਰਾਨ ਹੋਇਆ। ਇੱਕ ਮੁਸਲਮਾਨ ਲਿਖਦਾ ਹੈ ਵੀ ਜਦੋਂ ਤੋਂ ਮੈਂ ਲੰਮੇ ਜੱਟਪੁਰੇ ਦੀ ਧਰਤੀ ਤੇ ਫਤਿਹਗੜ੍ਹ ਸਰਹੰਦ ਦੇ ਨੇੜੇ ਪ੍ਰਵੇਸ਼ ਕੀਤਾ, ਹਰ ਮੁਸਲਮਾਨ ਦੇ ਘਰ ਰੋਣਾ ਸੀ। ਇੰਨੀਆਂ ਮੌਤਾਂ ਇਹਨਾਂ ਦੀਆਂ ਹੋਈਆਂ ਵੀ ਹਰ ਘਰ ਵਿੱਚ ਪਿੱਟਣਾ ਸੀ, ਸਿਆਪਾ ਸੀ। ਸਾਡੇ ਤੇ ਉਹਨਾਂ ਦੋ ਹੀ ਸ਼ਹੀਦ ਕੀਤੇ, 40 ਸਨ, 40 ਚੋਂ ਤਿੰਨ ਸਤਿਗੁਰਾਂ ਦੇ ਨਾਲ ਚਲੇ ਗਏ, ਸਤਿਗੁਰੂ ਆਪ ਭੱਜ ਗਏ। ਇਹਨਾਂ ਸਮੇਤ ਗਿਣਤੀ ਜਿਹੜੀ 44, 45, ਹਜੇ ਤੱਕ ਪੱਕੀ ਗਿਣਤੀ ਕਿਸੇ ਇਤਿਹਾਸਕਾਰ ਨੇ ਨਹੀਂ, 40 ਸਿੰਘ ਤੇ ਸ਼ਹੀਦ ਹੋਏ ਨੇ, ਉਹਨਾਂ ਦੇ ਨਾਮ ਵੀ ਦਿੱਤੇ ਨੇ।
ਬੜੀ ਸੱਤਾ ਸੀ ਮਾਵਾਂ ਵਿੱਚ, ਬੀਬੀਆਂ 'ਚ। ਇੱਕ ਭੈਣ ਨੇ ਸਸਕਾਰ ਕੀਤਾ ਜਿਨ੍ਹਾਂ 40 ਦਾ ਲੱਕੜਾਂ ਦਾ ਪ੍ਰਬੰਧ ਕਰਕੇ। ਕਿੰਨੀ ਉਸ ਤਾਕਤਵਰ ਹੋਵੇਗੀ, ਸਮੇਂ ਦੇ ਹਾਕਮ ਦੀ ਉਹਨੇ ਪਰਵਾਹ ਨਹੀਂ ਕੀਤੀ, ਮੈਂ ਫੜੀ ਜਾਵਾਂਗੀ, ਮੈਨੂੰ ਕੁਝ ਹੋਏਗਾ। ਹੁਣ ਮਾਹੀ ਨੇ ਜਦੋਂ ਸੁਣਿਆ ਆਪਣੀ ਭੈਣ ਤੋਂ, ਭੁੱਬਾਂ ਮਾਰ ਮਾਰ ਕੇ ਸਾਰੀ ਰਾਤ ਰੋਇਆ ਆਪਣੀ ਭੈਣ ਦੇ ਘਰ ਵੀ ਇਸ ਤਰ੍ਹਾਂ ਕੀਤਾ ਹੈ। ਕਹਿਣ ਲੱਗੀ ਹਾਂ, ਇਸੇ ਤਰ੍ਹਾਂ ਕੀਤਾ ਹੈ। ਇਤਿਹਾਸ ਕਹਿੰਦਾ ਜਦੋਂ ਨੂਰਾ ਮਾਹੀ ਤੁਰਦਾ ਹੈ ਨਾ ਫਤਿਹਗੜ੍ਹ ਸਾਹਿਬ ਤੋਂ, ਆਪਣੇ ਪੈਰਾਂ ਤੋਂ ਲੈ ਕੇ ਸਿਰ ਤੱਕ ਆਪਣੇ ਅੰਗਾਂ ਨਾਲ ਗੱਲਾਂ ਕਰਦਾ, ਅੱਖਾਂ ਨੂੰ ਕਹਿੰਦਾ ਵੀ ਹੰਝੂ ਨਾ ਲਿਆਇਓ ਆਪਣੇ ਨੇਤਰਾਂ ਦੇ ਵਿੱਚੋਂ ਹੰਝੂ ਥੱਲੇ ਨਹੀਂ ਆਉਣ ਦੇਣੇ, ਨੇਤਰਾਂ ਨੂੰ ਸਮਝਾਉਂਦਾ ਹੈ। ਜ਼ੁਬਾਨ ਨੂੰ ਕਹਿੰਦਾ ਕੁਝ ਨਾ ਬੋਲੀਂ, ਥਥਰਾਈਂ ਨਾ। ਗਲੇ ਨੂੰ ਕਹਿੰਦਾ ਭਰੀਂ ਨਾ ਤੂੰ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿਵੇਂ ਸੁਣਨਗੇ? ਉਹਨਾਂ ਦੇ ਦੋਵੇਂ ਲਾਲ ਸ਼ਹੀਦ ਹੋ ਗਏ, ਮਾਂ ਸ਼ਹੀਦ ਹੋ ਗਈ, ਛੋਟਿਆਂ ਦੀ ਸ਼ਹੀਦੀ ਦੀ ਖਬਰ ਦਿਆਂਗਾ, ਉਹ ਤੇ ਬੜਾ ਪਿਆਰ ਕਰਦੇ ਹੋਣੇ ਨੇ, ਵੀ ਤੁਸੀਂ ਰੁਦਨ ਨਹੀਂ ਕਰਨਾ ਉੱਥੇ ਜਾ ਕੇ। ਆਪਣੇ ਅੰਗਾਂ ਨਾਲ ਗੱਲਾਂ ਕਰਦਾ ਇਹ ਸਤਿਗੁਰਾਂ ਦੇ ਸਾਹਮਣੇ ਪਹੁੰਚ ਜਾਂਦਾ ਹੈ। ਜਾ ਕੇ ਗੁਰੂ ਸਾਹਿਬਾਂ ਨੂੰ ਮੱਥਾ ਟੇਕਿਆ। ਸਤਿਗੁਰਾਂ ਆਖਿਆ ਮਾਹੀ ਦੱਸ, ਤੇ ਮਾਹੀ ਚੁੱਪ ਰਿਹਾ। ਦੂਜੀ ਆਵਾਜ਼ ਦਿੱਤੀ, ਕਹਿਣ ਲੱਗੇ ਮਾਹੀ ਦੱਸਦਾ ਨਹੀਂ, ਇਹ ਫਿਰ ਚੁੱਪ ਰਹਿੰਦਾ ਹੈ। ਤੀਜੀ ਆਵਾਜ਼ ਦਿੱਤੀ ਸਤਿਗੁਰਾਂ ਨੇ, ਹੱਸ ਕੇ ਆਖਿਆ ਮਾਹੀ ਦੱਸ, ਜੋ ਕੋਈ ਤੂੰ ਲੁਕਾਉਣਾ ਪਿਆ ਸਾਨੂੰ ਪਤਾ ਹੈ, ਪਰ ਤੇਰੀ ਜ਼ਬਾਨੋਂ ਇਹਨਾਂ ਲੋਕਾਂ ਦੇ ਵਿੱਚ ਸੁਣਨਾ ਚਾਹੁੰਦੇ ਹਾਂ, ਤੁਹਾਡੀ ਕੌਮ ਦਾ ਤੁਹਾਡਾ ਇਹ ਹਾਕਮ ਕਿੰਨਾ ਬੇਦਰਦ ਹੈ ਅਸੀਂ ਜਾਣਦੇ ਹਾਂ। ਮੈਂ ਚਮਕੌਰ ਦੀ ਗੜ੍ਹੀ 'ਚ ਵੇਖ ਆਇਆ, ਜੋ ਕੋਈ ਤੂੰ ਸੁਣਾਉਣਾ ਹੈ ਉਹ ਹੀ ਮੈਂ ਆਤਮਿਕ ਸੱਤਾ ਨਾਲ ਤੱਕ ਸਕਣਾ, ਪਰ ਮੈਂ ਚਾਹੁੰਦਾ ਵੀ ਤੇਰੀ ਜ਼ੁਬਾਨੋਂ ਇਹ ਲੋਕ ਸੁਣ ਲੈਣ। ਨੂਰੇ ਮਾਹੀ ਨੇ ਆਪਣੇ ਅੰਗ ਅੰਗ ਨੂੰ ਸਮਝਾਉਣਾ ਤੇ ਕੀਤਾ ਸੀ, ਇਤਿਹਾਸਕਾਰ ਕਹਿੰਦਾ ਹੈ, ਪਰ ਜਦੋਂ ਸਤਿਗੁਰਾਂ ਤੀਜੀ ਵਾਰ ਆਖਿਆ ਨਾ ਵੀ ਦੱਸ, ਇਹ ਭੁੱਬਾਂ ਮਾਰ ਕੇ ਰੋਣ ਲੱਗ ਪਿਆ ਜੀ। ਕਹਿੰਦਾ ਮਾਹੀ ਨੂਰਾ ਵੀ ਸਤਿਗੁਰੂ ਜੋ ਮੈਂ ਸੁਣਾਉਣਾ ਚਾਹੁੰਦਾ ਤੁਹਾਡੇ ਤੋਂ ਸੁਣਿਆ ਨਹੀਂ ਜਾਣਾ, ਸੁਣ ਦੋਗੇ? ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੱਸੇ ਹੱਸ ਕੇ ਕਹਿਣ ਲੱਗੇ ਜਿਹੜਾ ਕੋਈ ਤੂੰ ਸੁਣਾਉਣਾ ਹੈ ਇਹ 9 ਸਾਲਾਂ ਦੀ ਉਮਰ 'ਚ ਮੈਂ ਸੁਣਨਾ ਸ਼ੁਰੂ ਕੀਤਾ, ਤੂੰ ਤੇ ਸੁਣਾਉਣਾ, ਉਦੋਂ ਤੇ ਪਿਤਾ ਦਾ ਸੀਸ ਮੇਰੀ ਗੋਦੀ ਵਿੱਚ ਸੀ। ਗੁਰਤਾ ਗੱਦੀ ਤੇ ਬੈਠਿਆਂ ਮੈਨੂੰ ਪਹਿਲਾ ਸਰੋਪਾ ਦਿੱਤਾ ਸੀ ਮੇਰੀ ਕੌਮ ਨੇ, ਮੇਰੇ ਪਿਆਰਿਆਂ ਨੇ, ਮੇਰੇ ਆਲੇ ਦੁਆਲੇ ਬੈਠੇ ਮੇਰੇ ਸੰਬੰਧੀਆਂ ਨੇ, ਵੀ ਭਾਈ ਜੈਤੇ ਨੇ ਮੇਰੀ ਝੋਲੀ ਵਿੱਚ ਲਿਆ ਕੇ ਮੇਰੇ ਪਿਤਾ ਦਾ ਸੀਸ ਰੱਖ ਦਿੱਤਾ ਸੀ। ਮੈਂ ਤੇ ਵਾਰਨ ਗਿਆ ਸਾਂ ਰੱਬ ਤੋਂ, ਬਲਿਹਾਰ ਗਿਆ ਸਾਂ ਵੀ ਘੱਟੋ ਘੱਟ ਜੇ ਧੜ ਨਹੀਂ ਤੇ ਮੇਰਾ ਸਿੱਖ ਮੇਰੇ ਪਿਤਾ ਦਾ ਸੀਸ ਲੈ ਕੇ, ਨਿਸ਼ਾਨੀ ਲੈ ਕੇ ਤੇ ਆਇਆ ਨਾ।
ਵੀ ਮੈਨੂੰ ਮਾਣ ਪ੍ਰਾਪਤ ਹੋ ਗਿਆ, ਮੇਰੇ ਪਿਤਾ ਦੇ ਧੜ ਦਾ ਸੰਸਕਾਰ ਕਿਤੇ ਹੋਇਆ, ਸ਼ੀਸ਼ ਦਾ ਸੰਸਕਾਰ ਕਿਤੇ ਹੁੰਦਾ ਹੈ। ਗੁਰੂ ਵੈਰ ਨਹੀਂ ਕਰਦਾ ਜੀ ਕਿਸੇ ਨਾਲ। ਇੰਨਾ ਕੁਝ ਕਰਨ ਤੋਂ ਬਾਅਦ ਵੀ ਔਰੰਗਜ਼ੇਬ ਦੇ ਪੁੱਤਰ ਦੀ ਸਹਾਇਤਾ ਕੀਤੀ ਸੀ ਸਤਿਗੁਰਾਂ ਨੇ। ਆਪਾਂ ਤਾਂ ਕਹਿੰਦੇ ਨਾ ਪੀਕਿਆਂ ਦੀ ਕੱਤੀ ਪਾਣੇ ਨੇ, ਗੁਰੂ ਨਹੀਂ। ਨਿਰਭਉ ਤੇ ਨਿਰਵੈਰ ਨੂੰ ਪੜ੍ਹਨ ਵਾਲਾ ਵੈਰ ਰਹਿਤ ਹੋ ਜਾਂਦਾ ਹੈ। ਮਾਹੀ ਕਹਿਣ ਲੱਗਾ, ਨਹੀਂ, ਉਹ ਸੁਣਿਆ ਹੋਵੇਗਾ ਪਰ ਅੱਜ ਨਹੀਂ ਸੁਣਿਆ ਜਾ ਸਕਣਾ ਤੁਹਾਡੇ ਤੋਂ। ਕਹਿਣ ਲੱਗਾ, ਸੁਣਾਓ। ਸੰਗਤ ਵਿੱਚ ਉਹਨੇ ਸੁਣਾਇਆ ਕਿ ਬੱਚੇ ਸ਼ਹੀਦ ਕਿਵੇਂ ਹੋਏ ਨੇ, ਨੀਹਾਂ ਵਿੱਚ ਚਿਣ ਕੇ, ਗੋਡਿਆਂ ਤੱਕ ਨੀਂਹ ਆਈ, ਕੰਧ ਨੇ ਜਵਾਬ ਦੇ ਦਿੱਤਾ, ਉਹਨਾਂ ਚੱਪਣੀਆਂ ਕੱਢ ਦਿੱਤੀਆਂ, ਉਹਨਾਂ ਦੇ ਗਲੇ ਰੁਕੇ, ਸਿਰ ਤੱਕ ਕੰਧ ਨਹੀਂ ਕੀਤੀ, ਡਿੱਗ ਪੈਂਦੀ ਸੀ, ਉਹਨਾਂ ਨੇ ਗਲੇ ਕੱਟ ਦਿੱਤੇ, ਸੰਸਕਾਰ ਕਰਨ ਨਹੀਂ ਸਨ ਦਿੰਦੇ। ਪਰ ਦਾਤਾ ਤੇਰੇ ਸਿੱਖ ਧੰਨ ਨੇ, ਉਹਨਾਂ ਨੇ ਆਪਣਾ ਸਾਰਾ ਜ਼ਿੰਦਗੀ ਦਾ ਇਕੱਠਾ ਧਨ ਜਿਹੜਾ ਹੈ ਉਹ ਇਕੱਤਰ ਕਰਕੇ ਥਾਂ ਮੋਹਰਾਂ ਵਿਛਾ ਕੇ, ਸਾਰਿਆਂ ਤੋਂ ਮਹਿੰਗੀ ਜ਼ਮੀਨ ਹੈ ਜੀ ਫਤਿਹਗੜ੍ਹ ਸਾਹਿਬ ਧਰਤੀ ਦੀ ਉਹ, ਜਿੱਥੇ ਸਾਹਿਬਾਂ ਦੇ ਬੱਚਿਆਂ ਦਾ ਸੰਸਕਾਰ ਕੀਤਾ ਗਿਆ, ਅੰਤਿਮ ਰਸਮਾਂ ਕੀਤੀਆਂ। ਉਹਨਾਂ ਖਲੀਆਂ ਕਰਕੇ ਲਾਈਆਂ ਗਈਆਂ ਸੀ, ਜਿੰਨੇ ਥਾਂ 'ਚ ਲੱਗੀਆਂ ਓਨੀ ਜ਼ਮੀਨ ਦਿੱਤੀ ਉਹਨੇ ਵੀ ਇੰਨੇ 'ਚ ਇਹ ਤੋਂ ਵੱਧ ਘੱਟ ਨਹੀਂ ਹੋਣਾ ਚਾਹੀਦਾ। ਸਤਿਗੁਰੂ ਘਾਈ ਦਾ ਬੂਟਾ ਪੁੱਟ ਰਹੇ ਸੀ। ਜਦੋਂ ਸੁਣਿਆ, ਉਸ ਘਾਈ ਦੇ ਬੂਟੇ ਨੂੰ ਆਖਿਆ ਵੀ ਮਾਹੀ, ਤੂੰ ਖੁਸ਼ ਹੋ ਕੇ ਸੁਣਾ, ਮੇਰੇ ਪੁੱਤਰ ਸ਼ਹੀਦ ਨਹੀਂ ਹੋਏ, ਦੁਸ਼ਮਣ ਦੇ ਰਾਜ ਭਾਗ ਦੀਆਂ ਜੜ੍ਹਾਂ ਅਸੀਂ ਪੁੱਟ ਦਿੱਤੀਆਂ ਨੇ, ਬਸ ਸਾਡੀ ਤੇ ਨੀਂਹ ਪੱਕੀ ਹੋਈ। ਇਹ ਨੀਂਹ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਵਾਸਤੇ ਨਹੀਂ, ਸਿੱਖੀ ਨੂੰ ਮਿਟਾਉਣ ਵਾਸਤੇ ਕੱਢੀ ਗਈ ਸੀ, ਪਰ ਅੱਜ ਤੋਂ ਬਾਅਦ ਸਿੱਖੀ ਦੀ ਨੀਂਹ ਇੰਨੀ ਪੱਕੀ ਹੋ ਗਈ, ਇਹ ਸੰਸਾਰ ਵਾਰ-ਵਾਰ ਜੰਮੇਗਾ, ਵਾਰ-ਵਾਰ ਮਰੇਗਾ, ਵਾਰ-ਵਾਰ ਸਭਿਅਤਾਵਾਂ ਨਾਸ ਹੋਣਗੀਆਂ, ਪਰ ਸਿੱਖ ਕੌਮ ਦਾ ਨਾਸ ਦੁਨੀਆ ਤੋਂ ਕਦੇ ਨਹੀਂ ਹੋਵੇਗਾ। ਮੈਂ ਐਡੀ ਡੂੰਘੀ ਨੀਂਹ ਪੁੱਟ ਕੇ ਬਣਾ ਦਿੱਤੀ। ਨੀਹਾਂ ਜਿਹੜੀਆਂ ਨੇ ਚੰਗੀਆਂ ਮਜ਼ਬੂਤ ਹੋਣ ਤੇ ਜਿੱਥੇ ਮਰਜ਼ੀ ਮਿਸਤਰੀ ਇੱਟਾਂ ਲਾਈ ਜਾਏ, ਜਿੰਨਾ ਮਰਜ਼ੀ ਉੱਚਾ ਲੈ ਜਾਏ, ਚਲਾ ਜਾਂਦਾ। ਨੀਹਾਂ ਨਾ ਹੋਣ, ਆਪਾਂ ਆਖਿਆ ਜੀ ਕੌਮ ਦੇ ਪੱਲੇ ਕੁਝ ਨਹੀਂ, ਫਲਾਣਾ ਹੋ ਗਿਆ ਨਸ਼ਾ, ਕੁਝ ਵੀ ਨਹੀਂ ਹੋਣਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਿੱਖੀ ਨੂੰ ਇੰਨੀ ਪਰਪੱਕਤਾ ਦਿੱਤੀ, ਜਦੋਂ ਮੰਨੂ ਵਰਗੇ ਨੇ ਵੱਢਿਆ ਨਾ, ਉਦੋਂ ਵੀ ਸਿੱਖਾਂ ਆਖਿਆ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇੱਥੇ ਗੁਰੂ ਨੇ ਵਰਤਣਾ ਹੈ। ਸਿੱਖ ਕੌਮ ਨੇ ਇਸੇ ਤਰ੍ਹਾਂ, ਸਿੱਖ ਅੱਜ ਵੀ ਰਾਜਾ ਹੈ, ਆਉਣ ਵਾਲੇ ਸਮੇਂ 'ਚ ਰਾਜਾ ਰਹੇਗਾ, ਪਿੱਛੇ ਰਾਜਾ ਸੀ। ਐਵੇਂ ਵੰਡੀਆਂ ਪਾ ਕੇ ਸਾਨੂੰ ਕਿਸੇ ਵੱਖਰੇ ਰਾਜ ਦੀ ਮੰਗ ਨਹੀਂ। ਜਦੋਂ ਖਾਲਸਾ ਆਪਣੇ ਆਪ 'ਚ ਪੂਰਨ ਤੌਰ ਤੇ ਤਿਆਰ ਬਰ ਤਿਆਰ ਹੋ ਜਾਂਦਾ ਹੈ, ਉਹਨੂੰ ਸਤਿਗੁਰੂ ਕਹਿੰਦੇ ਨੇ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਮੇਰੇ ਦਰਸ਼ਨ ਕਰਨੇ ਹੋਣ ਤੇ ਆਪਣੇ ਆਪ ਸ਼ੀਸ਼ੇ ਅੱਗੇ ਤਿਆਰ ਹੋ ਕੇ ਖਲੋ ਜਾਈਂ, ਸਮਝੀਂ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨ ਕਰ ਰਿਹਾ। ਇਹਨਾਂ ਬੱਚਿਆਂ ਦੀ ਯਾਦ ਮਨਾਉਂਦੇ ਹਾਂ ਅਸੀਂ, ਉਹੋ ਜਿਹੇ ਸਿੱਖ ਤਿਆਰ ਬਰ ਤਿਆਰ ਹੋਣਾ ਹੈ, ਜਿਹੋ ਜਿਹੇ ਸਿੱਖ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਨੂੰ ਬਣਾਇਆ।
ਸੋ ਸਾਨੂੰ ਗੁਰੂ ਸਾਹਿਬ ਕਿਰਪਾ ਕਰਨ, ਸਿੱਖੀ ਦੀ ਦਾਤ ਪ੍ਰਾਪਤ ਹੋਵੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਭੈਣ ਜੀ ਤੋਂ ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ, ਕਹਿੰਦੇ ਬਾਅਦ ਚ ਗੱਲ ਕਰਾਂਗੇ, ਟਾਈਮ ਘੱਟ ਲਾਇਆ, ਸੰਗਤ ਵਿੱਚ ਹੀ ਮੰਗ ਲੈਣਾ, ਕਿਉਂਕਿ ਮੈਂ ਇਕੱਲਾ ਸਾਂ, ਜਸਵੀਰ ਸਿੰਘ ਵੀ ਚਲੇ ਗਏ, ਇਹਦੇ ਕਰਕੇ ਥੋੜ੍ਹਾ ਜਿਹਾ ਪਾਠ ਆਪਣਾ ਲੇਟ ਸ਼ੁਰੂ ਹੋਇਆ। ਕੁਝ ਭਾਈ ਸਾਹਿਬ ਬੜੇ ਆਰਾਮ ਨਾਲ, ਬੜੀ ਸੋਹਣੀ ਆਵਾਜ਼ ਸੀ, ਸੋਹਣਾ ਪਾਠ ਕਰ ਰਹੇ ਸਨ। ਮੈਂ ਨਹੀਂ ਕਹਿੰਦਾ ਵੀ ਪਾਠ ਨਹੀਂ ਸੀ ਸੋਹਣਾ, ਪਰ ਸਮਾਂ ਜਿਹੜਾ ਉਹ ਕਿਸੇ ਨੂੰ ਮੁਆਫ ਨਹੀਂ ਕਰਦਾ, ਉਹਨੇ ਆਪਣੇ ਵੇਗ 'ਚ ਤੁਰਨਾ ਹੁੰਦਾ ਹੈ। ਸੋ ਗੁਰੂ ਰਹਿਮ ਕਰੇ ਸਾਨੂੰ ਸਾਰਿਆਂ ਨੂੰ, ਆਪਣੇ ਲੜ ਲਾਏ, ਆਪਣੇ ਬਣਾਏ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।